ਹਾਂ ਵੀ ਵੀਰੋ, ਸਾਰਿਆਂ ਨੂੰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਬਿਮਾਰੀ ਦੀ ਗੱਲ ਕਰਨ ਜਾ ਰਹੇ ਹਾਂ ਜਿਹੜੀ ਬਹੁਤ ਭਿਆਨਕ ਹੈ, ਖਤਰਨਾਕ ਹੈ, ਡੇਂਜਰ ਹੈ ਅਤੇ ਸਾਰਿਆਂ ਨੂੰ ਲੱਗੀ ਹੋਈ ਆ। ਕੋਈ ਵਿਰਲਾ ਹੀ ਉਹਦੀ ਲਪੇਟ ਤੋਂ ਬਚਿਆ ਹੋਇਆ ਹੈ। ਅਤੇ ਜਿਹੜੀ ਬਿਮਾਰੀ ਮਨੁੱਖ ਨੂੰ ਸਾਰੀ ਜ਼ਿੰਦਗੀ ਮੂਰਖ ਬਣਾਈ ਰੱਖਦੀ ਹੈ ਅਤੇ ਉਹਨੂੰ ਸੁੱਧ ਬੁੱਧ ਉਹਦੀ ਮਾਰ ਦਿੰਦੀ ਹੈ ਮਨੁੱਖ ਦੀ, ਅਤੇ ਮਨੁੱਖ ਦੇ ਮਨ ਨੂੰ ਅੰਨ੍ਹਾ ਕਰੀ ਰੱਖਦੀ ਹੈ। ਫਿਰ ਜਿਹਦੀ ਮਸਤੀ, ਜਿਹਦਾ ਨਸ਼ਾ ਬਹੁਤ ਭਿਆਨਕ ਹੈ, ਖਤਰਨਾਕ ਹੈ, ਕਿਉਂਕਿ ਨਸ਼ੇ ਦੇ ਵਿੱਚ ਮਨੁੱਖ ਦੀ ਸੁਰਤ ਨਹੀਂ ਠੀਕ ਰਹਿੰਦੀ। ਉਹ ਬਿਮਾਰੀ ਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਜਿਹਦੇ ਵਿੱਚ ਵੱਡੇ ਵੱਡੇ ਜਿਹਦੀ ਲਪੇਟ ਵਿੱਚ ਆ ਗਏ ਹੈ, ਬੜੇ ਬਰਬਾਦ ਹੋ ਗਏ, ਕਈ ਪਏ ਹੋਏ ਆ ਉਸ ਬਿਮਾਰੀ ਦੇ ਗ੍ਰਿਫਤ ਵਿੱਚ ਆਏ ਹੋਏ ਹੈ, ਉਸ ਬਿਮਾਰੀ ਦਾ ਰੋਗ ਬੜਿਆਂ ਨੂੰ ਲੱਗਿਆ ਹੋਇਆ। ਉਹ ਬਿਮਾਰੀ ਕਿਹੜੀ ਹੈ ਭਲਾ? ਉਹ ਬਿਮਾਰੀ ਹੈ ਮਾਇਆ ਦਾ ਮੋਹ, ਮਾਇਆ ਦੀ ਪਕੜ। ਕੋਈ ਵਿਰਲਾ ਹੀ ਉਹ ਤੋਂ ਬਚਿਆ ਹੋਇਆ। ਉਹਦੇ ਰੂਪ ਵੱਖੋ ਵੱਖਰੇ ਹੈ। ਉਹ ਗੱਲ ਵੱਖਰੀ ਹੈ ਵੀ ਉਹਦੀ ਜਿੰਨੀ ਕੁ ਬੰਦੇ ਨੂੰ ਸਮਝ ਹੈ, ਉਹਦੇ ਮੁਤਾਬਕ ਹੀ ਉਹਨੂੰ ਗਿਆਨ ਹੈ। ਜਿਵੇਂ ਤਿੰਨ ਰੂਪ ਆ ਉਹਦੇ: ਜੜ, ਚੇਤਨ, ਅਗਿਆਨ। ਜੜ, ਜਿਹੜੀ ਚੀਜ਼ ਚੱਲ ਫਿਰ ਨਾ ਸਕੇ ਉਹਨੂੰ ਜੜ ਕਹਿੰਦੇ ਆ। ਹੁੰਦੀ ਮਾਇਆ ਦਾ ਰੂਪ ਹੀ ਹੈ, ਹੁੰਦੀ ਉਹ ਜੜ ਹੈ। ਜੜ ਮਤਲਬ ਜ਼ਮੀਨ ਜਾਇਦਾਦ, ਜ਼ਮੀਨ ਜਾਇਦਾਦ, ਸੋਨਾ ਚਾਂਦੀ, ਹੀਰੇ ਮੋਤੀ। ਸੋਨਾ ਜਿੱਥੇ ਪਿਆ ਉੱਥੇ ਪਿਆ ਹੈ, ਜੜਤਾ ਉਹਦੇ 'ਚ ਆਈ ਵੀ, ਉਹ 'ਚ ਜਿੰਦ ਜਾਨ ਨਹੀਂ ਹੈਗੀ, ਜਿੱਥੇ ਪਿਆ ਉੱਥੇ ਪਿਆ। ਜ਼ਮੀਨ ਜਿੱਥੇ ਪਈ ਹੈ ਉੱਥੇ ਪਈ ਹੈ। ਜ਼ਮੀਨ ਜਾਇਦਾਦ, ਸੋਨਾ ਚਾਂਦੀ, ਹੀਰੇ ਮੋਤੀ, ਇਹਨੂੰ ਜੜ ਮਾਇਆ ਆਖਿਆ। ਫਿਰ ਆਖਿਆ ਚੇਤਨ ਮਾਇਆ, ਜਿਹਦੇ ਵਿੱਚ ਵਾਹਿਗੁਰੂ ਨੇ ਚੇਤਨ ਸੱਤਾ ਪਾਈ ਹੋਈ ਹੈ, ਚੇਤਨ ਹੈ, ਜਿੰਦ ਜਾਨ ਪਾਈ ਵੀ ਹੈ। ਉਹ ਔਰਤ ਵਾਸਤੇ ਇਸਤਰੀ, ਔਰਤ ਵਾਸਤੇ ਮਨੁੱਖ, ਮਨੁੱਖ ਵਾਸਤੇ ਇਸਤਰੀ। ਉਹਦੇ ਵਿੱਚ ਬਹੁਤ ਆ ਜਾਂਦੇ ਆ, ਸਾਰੇ ਜੀਵ ਆ ਜਾਂਦੇ ਆ, ਪਸ਼ੂ ਪੰਛੀ, ਇਹ ਸਾਰੇ ਮਾਇਆ ਦਾ ਰੂਪ ਹੀ ਹੈ। ਇਹਨੂੰ ਆਖਿਆ ਚੇਤਨ, ਚੇਤਨ ਮਾਇਆ। ਇੱਕ ਤੀਜਾ ਰੂਪ ਆ ਮਾਇਆ ਦਾ, ਬੜਾ ਸੂਖਮ, ਜਿਹਦਾ ਵਿਰਲਿਆਂ ਨੂੰ ਬੋਧ ਹੈ। ਉਹ ਹੈ ਅਗਿਆਨ, ਉਹ ਹੈ ਅਵਿਦਿਆ, ਉਹ ਹੈ ਭਰਮ, ਜਿਹਦੀ ਲਪੇਟ ਵਿੱਚ ਬਹੁਤ ਜੀਵ ਆ ਜਾਂਦੇ ਆ, ਪਤਾ ਹੀ ਨਹੀਂ ਲੱਗਦਾ, ਬੁੱਧੀ 'ਤੇ ਪਰਦਾ ਪੈ ਜਾਂਦਾ ਹੈ। ਉਹਨੂੰ ਆਖਿਆ ਅਗਿਆਨ, ਭਰਮ। ਇਹ ਬੜਾ ਖਤਰਨਾਕ ਰੂਪ ਹੈ ਮਾਇਆ ਦਾ। ਇਹ ਮਾਇਆ ਸੱਚੇ ਪਾਤਸ਼ਾਹ ਤੀਜੇ ਸਤਿਗੁਰੂ ਜੀ ਮਹਾਰਾਜ ਦੱਸਦੇ ਆ ਵੀ ਮਾਇਆ ਕੀ ਚੀਜ਼ ਹੈ। ਮਹਾਰਾਜ ਕਹਿੰਦੇ ਇਹ ਮਾਇਆ, ਕਹਿੰਦੇ ਆਓ ਤੁਹਾਨੂੰ ਦੱਸੀਏ ਮਾਇਆ ਕੀ ਹੈ। ਇਹ ਮਾਇਆ, ਆਹ ਹੈ ਮਾਇਆ ਕਿਹੜੀ? ਜਿਹੜੀ ਪਰਮਾਤਮਾ ਨੂੰ ਭੁਲਾਉਂਦੀ ਹੈ। ਜਿਹੜੀ ਵੀ ਚੀਜ਼ ਤੁਹਾਨੂੰ ਮਾਇਆ ਪਰਮਾਤਮਾ ਨੂੰ ਭੁਲਾਉਂਦੀ ਹੈ, ਆਪਣੇ ਨਾਲ ਜੋੜਦੀ ਹੈ, ਆਪਣਾ ਮੋਹ ਪੈਦਾ ਕਰਦੀ ਹੈ, ਉਹ ਮਾਇਆ ਹੈ। ਇਹ ਮਾਇਆ ਜਿਤ ਹਰਿ ਵਿਸਰੈ, ਜਿਹੜੀ ਹਰੀ ਨੂੰ ਭੁਲਾ ਦੇਵੇ, ਮੋਹ ਉਪਜੈ, ਮੋਹ ਪੈਦਾ ਕਰੇ, ਆਪਣੀ ਪਕੜ ਪੈਦਾ ਕਰੇ, ਭਾਉ ਦੂਜਾ ਲਾਇਆ, ਦੂਜੇ ਪਾਸੇ ਲਾ ਦੇਵੇ ਤੁਹਾਨੂੰ, ਅਸਲੀਅਤ ਨਾਲੋਂ ਤੋੜ ਕੇ ਤੇ ਕੁਰਾਹੇ ਪਾ ਦੇਵੇ, ਸੱਚ ਨਾਲੋਂ ਤੋੜ ਕੇ ਝੂਠ ਨਾਲ ਜੋੜ ਦੇਵੇ, ਰਾਹ ਤੋਂ ਹਟਾ ਕੇ ਕੁਰਾਹ ਪਾ ਦੇਵੇ, ਦੂਜੇ ਦੇ ਪਿੱਛੇ ਲਾ ਦੇਵੇ, ਅਸਲੀ ਨੂੰ ਛੱਡ ਕੇ ਨਕਲੀ ਰਾਹ 'ਤੇ ਪਾ ਦੇਵੇ। ਇਹ ਮਾਇਆ ਹੈ। ਤੋ ਸੱਚੇ ਪਾਤਸ਼ਾਹ ਮਹਾਰਾਜ ਇਸ ਮਾਇਆ ਤੋਂ ਬਚਾ ਲਏ, ਗੱਲ ਵੱਖਰੀ ਹੈ। ਇਸੇ ਮਾਇਆ ਨੂੰ ਆਖਿਆ ਬਾਣੀ ਵਿੱਚ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲਕ ਝੋਲਾ। ਮਾਇਆ ਦੀ ਪਰਥਾਈ ਮਹਾਰਾਜ ਨੇ ਬਚਨ ਕੀਤੇ ਆ, ਮਾਈ ਮਾਇਆ ਛਲ ਛਲ ਜਾਂਦੀ ਹੈ ਇਹ ਵੱਡਿਆਂ ਵੱਡਿਆਂ ਨੂੰ, ਜਿਹੜੇ ਕਹਿੰਦੇ ਕਹਾਉਂਦੇ ਆ ਆਪਣੇ ਆਪ ਨੂੰ, ਉਹ ਵੀ ਇਹਦੀ ਲਪੇਟ 'ਚ ਆ ਜਾਂਦੇ ਆ। ਛਲ ਮਾਰ ਕਿਵੇਂ ਛਲ ਜਾਂਦੀ ਹੈ ਪਤਾ ਨਹੀਂ ਲੱਗਦਾ, ਇੱਕ ਸੈਕਿੰਡ ਦੇ ਅੱਖ ਦੇ ਫੋਰ ਵਿੱਚ ਕੀ ਦਾ ਕੀ ਕਰ ਜਾਂਦੀ ਹੈ। ਮਾਈ ਮਾਇਆ ਛਲ ਤ੍ਰਿਣ ਕੀ ਅਗਨ। ਮਹਾਰਾਜ ਕਹਿੰਦੇ ਸੁੱਕੇ ਘਾਹ ਦੀ ਅੱਗ ਲੱਗਣ ਲੱਗਿਆਂ ਵੀ ਬਹੁਤ ਛੇਤੀ ਲੱਗ ਜਾਂਦੀ ਹੈ, ਬੁਝਣ ਲੱਗਿਆਂ ਵੀ ਬੁਝ ਜਾਂਦੀ ਮਿੰਟੋ ਮਿੰਟ। ਮੇਘ ਕੀ ਛਾਇਆ, ਦੂਜੀ ਉਦਾਹਰਨ ਦਿੱਤੀ ਜਿਵੇਂ ਬੱਦਲਾਂ ਦੀ ਛਾਂ ਹੈ, ਆਈ ਗਈ। ਗੋਬਿੰਦ ਭਜਨ ਮੈਂ ਹੜ੍ਹ ਕਾ ਜਲ, ਤੀਜੀ ਉਦਾਹਰਨ ਦਿੱਤੀ ਹੈ ਜਿਵੇਂ ਹੜ੍ਹ ਦਾ ਜਲ ਹੈ, ਮੀਂਹ ਦਾ ਪਾਣੀ ਆਇਆ, ਰੋੜ੍ਹ ਕੇ ਲੈ ਗਿਆ ਸਾਰਾ ਕੁਛ, ਨੁਕਸਾਨ ਹੋ ਗਿਆ ਬਹੁਤ ਭਾਰੀ। ਹੁਣ ਮਾਇਆ ਦੇ ਪਰਥਾਏ ਮਹਾਰਾਜ ਜੀਆਂ ਨੇ ਬਹੁਤ ਬਾਣੀ ਵਿੱਚ ਦੱਸਿਆ ਹੋਇਆ। ਅੱਜ ਉਹ ਭਾਵਨਾ ਬਣ ਗਈ ਵੀ ਸਰੋਤਿਆਂ ਦੇ ਨਾਲ ਸਾਂਝ ਪਾਈਏ ਮਾਇਆ ਦੀ ਪਰਥਾਈ।
ਹੁਕਮਨਾਮਾ ਵੀ ਆਇਆ ਸੀ ਅੱਜ ਦਾ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ, ਸੂਹੀ ਮਹੱਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ ਤਾਹੂੰ ਮਹਿ ਪਾਉ, ਰਾਖ ਲਿਓ ਇਹੋ ਬਿਖਈ ਜੀਉ, ਦਿਓ ਆਪਣਾ ਨਾਉ। ਰਹਾਉ। ਜਾਤੇ ਨਾਹੀ ਕੋ ਸੁਖੀ ਤਾ ਕੈ ਪਾਛੈ ਜਾਉ, ਛੋੜ ਜਾਹੇ ਜੋ ਸਗਲ ਕਉ ਫਿਰ ਫਿਰ ਲਪਟਾਉ। ਕਰਹੁ ਕਿਰਪਾ ਕਰੁਣਾ ਪਤੇ ਤੇਰੇ ਹਰ ਗੁਣ ਗਾਉ, ਨਾਨਕ ਕੀ ਪ੍ਰਭ ਬੇਨਤੀ ਸਾਧ ਸੰਗ ਸਮਾਉ। ਇਹ ਹੁਕਮਨਾਮਾ ਸੀ ਅੱਜ ਦਾ। ਤੇ ਦਰਬਾਰ ਸਾਹਿਬ ਤੋਂ ਵੀ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਮਾਇਆ ਦੇ ਪਰਥਾਈ ਹੁਕਮਨਾਮਾ ਅੱਜ ਉੱਥੋਂ ਆਇਆ। ਉਹ ਵੀ ਜੇ ਤੁਹਾਡਾ ਸਮਾਂ ਲੱਗੇ ਤਾਂ ਉਹਦੀ ਵਿਚਾਰ ਵੀ ਸੁਣਿਓ। ਅੱਜ ਵਿਦਵਾਨ ਜਨ ਕਰਨਗੇ, ਹੁਕਮਨਾਮੇ ਦੀ ਕਥਾ ਮੰਜੀ ਸਾਹਿਬ ਤੋਂ ਹੋਊਗੀ। ਇਹ ਮਾਇਆ ਇੰਨੀ ਖਤਰਨਾਕ ਹੈ, ਇਹਦੀ ਨਾ ਆਵਾਜ਼ ਸੁਣਦੀ ਹੈ, ਨਾ ਇਹ ਮੂੰਹੋਂ ਬੋਲਦੀ ਹੈ, ਨਾ ਤੁਸੀਂ ਦੇਖ ਸਕਦੇ ਆ। ਬਾਣੀ ਦੇ ਬਚਨ ਸੁਣੋ। ਨ ਸੁਣੀਐ ਨ ਮੁਖ ਤੇ ਬਕੀਐ, ਨ ਮੋਐ ਉਹ ਡੀਠੀ। ਨਾ ਆਵਾਜ਼ ਸੁਣਦੀ ਹੈ, ਨਾ ਦੇਖੀ ਜਾ ਸਕਦੀ ਹੈ, ਨਾ ਬੋਲਦੀ ਹੈ ਇਹ। ਐਸੀ ਠਗੌਰੀ ਪਾਈ ਭੁਲਾਵੈ, ਮਨ ਸਭ ਕੈ ਲੱਗੈ ਮੀਠੀ। ਜਿਵੇਂ ਆਪਾਂ ਕਿਸੇ ਬੰਦੇ ਨੂੰ ਨਸ਼ੀਲੀ ਚੀਜ਼ ਖਵਾ ਕੇ ਉਹਦੀ ਸੁੱਧ ਬੁੱਧ ਭੁਲਾ ਦਈਏ, ਉਹਨੂੰ ਲੁੱਟ ਲਈਏ, ਇਉਂ ਕਰਦੀ ਹੈ ਇਹ ਮਾਇਆ। ਗੁਪਤ ਹੈ, ਪਤਾ ਨਹੀਂ ਕਿਹੜੇ ਵੇਲੇ ਇਹਨੇ ਪ੍ਰਗਟ ਹੋ ਜਾਣਾ। ਸੱਚੇ ਪਾਤਸ਼ਾਹ ਦੀ ਬਾਣੀ ਦੇ ਵਿੱਚ ਬਚਨ ਆਉਂਦੇ ਆ, ਜਿਨ ਕੀਨੇ ਵਸ ਆਪਣੇ ਤ੍ਰੈ ਗੁਣ ਚਤੁਰ ਭਵਨ ਸੰਸਾਰਾ, ਭਵਨ ਚਤੁਰ ਸੰਸਾਰਾ, ਜਗ ਸਥਾਨ ਤਾਪ ਥਾਨ ਖੰਡੇ, ਕਿਆ ਇਹ ਜੰਤ ਵਿਚਾਰਾ। ਪਰ ਕਹਿੰਦੇ ਇਹਨੇ ਕੋਈ ਥਾਂ ਛੱਡਿਆ ਹੀ ਨਹੀਂ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਵਰਗੇ ਵੀ ਇਹਨੇ ਛਲ ਲਏ, ਉਹਨਾਂ ਤੇ ਵੀ ਆਪਣਾ ਕਾਬੂ ਪਾ ਲਿਆ। ਇਹ ਕਿਵੇਂ ਬਚਿਆ ਜਾ ਸਕਦਾ? ਪ੍ਰਭ ਕੀ ਓਟ ਗਹੀ ਤੋ ਛੂਟੋ। ਜੇ ਪਰਮੇਸ਼ਰ ਦੀ ਓਟ ਲੈ ਲਈਏ, ਵਾਹਿਗੁਰੂ ਦੀ ਸ਼ਰਨ ਵਿੱਚ ਚਲੇ ਜਾਈਏ, ਪਰਮਾਤਮਾ ਦਾ ਨਾਮ ਜਪੀਏ, ਤਾਂ ਇਹ ਤੋਂ ਬਚ ਸਕਦੇ ਹਾਂ। ਪ੍ਰਭ ਕੀ ਓਟ ਗਹੀ ਤੋ ਛੂਟੋ, ਸਾਧ ਕਿਰਪਾਲ ਹਰ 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 ਗਾਏ, ਬਿਖੈ ਬਿਆਧ ਤਬ ਹੂਟੋ। ਫੇਰ ਤੋਂ ਬਚਿਆ ਜਾ ਸਕਦਾ ਹੈ। ਫਿਰ ਅੱਗੇ ਪਾਤਸ਼ਾਹ ਜ਼ਿਕਰ ਕਰਦੇ ਆ, ਮਾਏ ਬਾਪ ਪੂਤ ਹਿਤ ਭਰਾਤਾ ਉਨ ਘਰ ਘਰ ਮੇਲਿਓ ਦੂਆ। ਪਿਓ ਪੁੱਤ ਦੇ ਵਿੱਚ ਝਗੜਾ ਕਰਾਉਣ ਵਾਲੀ, ਮਾਂ ਪਿਓ ਦੇ ਵਿੱਚ ਝਗੜਾ ਕਰਾਉਣ ਵਾਲੀ, ਭੈਣਾਂ ਭਰਾਵਾਂ 'ਚ ਝਗੜਾ ਕਰਾਉਣ ਵਾਲੀ, ਸਾਰਿਆਂ ਦੇ ਵਿੱਚ ਇਹਨੇ ਵਿਤਕਰਾ ਪਾਇਆ ਹੋਇਆ ਹੈ। ਕਿਸੇ ਹੀ ਵਾਧ ਘਾਟ ਕਿਸੇ ਹੀ ਪੈ ਸਗਲੀ ਲਲਰ ਮੂਆ। ਕੋਈ ਕਹਿੰਦਾ ਮੇਰੇ ਕੋਲੇ ਘੱਟ ਹੈ, ਦੂਜੇ ਕੋਲੇ ਵੱਧ ਹੈ। ਕੋਈ ਕਹਿੰਦਾ ਇਹਦੇ ਕੋਲੇ ਵੱਧ ਹੈ, ਮੇਰੇ ਕੋਲੇ ਘੱਟ ਹੈ। ਸਗਲੇ ਸਾਰੇ ਇਸ ਮਾਇਆ ਦੇ ਚੱਕਰ 'ਚ ਹੀ ਲੜ ਲੜ ਕੇ ਮਰੀ ਜਾਂਦੇ ਆ। ਰੋਜ਼ ਤੁਸੀਂ ਦੇਖ ਸਕਦੇ ਹੋ ਅਖਬਾਰਾਂ ਦੇ ਵਿੱਚ, ਬੁਰਾ ਹਾਲ ਇਸੇ ਮਾਇਆ ਨੇ ਕੀਤਾ ਹੋਇਆ। ਕੋਰਟ ਕਚਹਿਰੀਆਂ ਪੰਚਾਇਤਾਂ ਦੇ ਵਿੱਚ ਇਸ ਮਾਇਆ ਦਾ ਹੀ ਰੌਲਾ ਰੱਪਾ ਹੈ।
ਅੱਗੇ ਮਹਾਰਾਜ ਸੱਚੇ ਪਾਤਸ਼ਾਹ ਜ਼ਿਕਰ ਕਰਦੇ ਆ, ਹਉ ਬਲਿਹਾਰੀ ਸਤਿਗੁਰ ਆਪਣੇ ਜਿਹ ਚਲਤ ਦਿਖਾਇਆ, ਗੂਝੀ ਭਾਹਿ ਜਲੈ ਸੰਸਾਰਾ ਭਗਤ ਨਾ ਵਿਆਪੈ ਮਾਇਆ। ਪਰ ਕਹਿੰਦੇ ਬਚਿਆ ਕੌਣ ਹੈ? ਰੱਬ ਦਾ ਪਿਆਰਾ ਭਗਤ। ਨਹੀਂ ਤਾਂ ਇਸ ਗੁੱਝੀ ਅੱਗ ਦੇ ਵਿੱਚ ਸਾਰੇ ਸੜ ਰਹੇ ਹੈ। ਕੋਈ ਮਾਣ ਹੰਕਾਰ ਦੇ ਵਿੱਚ, ਕੋਈ ਵਿਸ਼ੇ ਵਿਕਾਰਾਂ ਦੇ ਵਿੱਚ, ਇਸ ਮਾਇਆ ਨੇ ਮੱਤ ਮਾਰੀ ਹੋਈ ਸਾਰਿਆਂ ਦੀ। ਇਸ ਲਈ ਇਹ ਆਪਾਂ ਜਿਹੜੇ ਵਿਚਾਰ ਅੱਜ ਮਾਇਆ ਦੇ ਪਰਥਾਏ ਸਾਂਝੇ ਕੀਤੇ ਆ, ਨਾਲੇ ਇਸ ਮਾਇਆ ਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਸੈਕਿੰਡ ਦੇ ਵਿੱਚ ਮਨੁੱਖ ਛੱਡ ਕੇ ਚਲਿਆ ਜਾਂਦਾ ਹੈ। ਮਾਇਆ ਬੈਂਕ ਬੈਲੈਂਸ ਬੈਂਕ 'ਚ ਹੀ ਰਹਿ ਜਾਂਦਾ ਹੈ, ਕੋਠੀਆਂ ਕਾਰਾਂ ਵੀ ਨਹੀਂ ਨਾਲ ਜਾਂਦੀਆਂ, ਜ਼ਮੀਨ ਵੀ ਉੱਥੇ ਪਈ ਰਹਿ ਜਾਂਦੀ ਹੈ। ਪਰ ਇਸ ਮਾਇਆ ਦੇ ਲਈ ਕਿੰਨੀਆਂ ਠੱਗੀਆਂ, ਕਿੰਨੇ ਝੂਠ, ਕਿੰਨੀ ਮਾਰ ਮਰਾਈ ਮਨੁੱਖ ਕਰਦਾ, ਮਾਇਆ ਦੀ ਖਾਤਰ ਹੀ ਕਰਦਾ। ਇਉਂ ਕਰਦੀ ਹੈ ਇਹ ਮਾਇਆ। ਇਹ ਤੋਂ ਬਚਣ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੇਨਤੀ ਕਰਨੀ ਚਾਹੀਦੀ ਹੈ ਅਕਾਲ ਪੁਰਖ ਅੱਗੇ, ਕਰੋ ਕਿਰਪਾ ਕਰੁਣਾ ਪਤੇ। ਸੱਚੇ ਪਾਤਸ਼ਾਹ ਮਹਾਰਾਜ ਤੁਸੀਂ ਤਰਸ ਦੇ ਘਰ ਹੋ, ਇਸ ਮਾਇਆ ਤੋਂ ਬਚਾ ਲਓ ਮਹਾਰਾਜ। ਸੱਚੇ ਪਾਤਸ਼ਾਹ ਇਹ ਮਾਇਆ ਜਾਲ ਹੈ ਬਹੁਤ ਤਕੜਾ। ਮਾਇਆ ਜਾਲ ਪਸਾਰਿਆ ਭੀਤਰ ਚੋਗ ਬਣਾਏ। ਇਹ ਜਿਹੜਾ ਜਾਲ ਆ ਮਾਇਆ ਦਾ, ਮਾਇਆ ਨੇ ਜਾਲ ਆਪਣਾ ਵਿਛਾਇਆ ਹੋਇਆ ਤੇ ਚੋਗਾ ਪਾਇਆ ਹੋਇਆ ਪਦਾਰਥਾਂ ਦਾ, ਤੇ ਜੀਵ ਹੈ ਪੰਛੀ, ਉਹ ਚੋਗੇ ਦੇ ਲਾਲਚ ਵਿੱਚ ਫਸ ਜਾਂਦੇ ਆ। ਤ੍ਰਿਸ਼ਨਾ ਪੰਸ ਫਾਂਕੀ ਮਾਇਆ ਜਾਲ ਪਸਾਰਿਆ ਭੀਤਰ ਚੋਗ ਬਣਾਏ, ਤ੍ਰਿਸ਼ਨਾ ਪੰਖੀ ਫਾਸਿਆ ਨਿਕਸ ਨਾ ਪਾਏ ਮਾਏ। ਫਿਰ ਨਿਕਲਿਆ ਨਹੀਂ ਜਾਂਦਾ ਉਹਨਾਂ ਤੋਂ, ਉਹਨਾਂ ਤੋਂ ਵਿਚਾਰਿਆਂ ਤੋਂ ਨਿਕਲਿਆ ਨਹੀਂ ਜਾਂਦਾ ਇਸ ਮਾਇਆ ਦੇ ਚੱਕਰ 'ਚ। ਮਾਨ ਮੁਰੀ ਮਨ ਗਲੇ ਮਾਨ ਸਭੈ ਕੋ ਖਾਏ। ਕਈਆਂ ਨੂੰ ਮਾਣ ਹੰਕਾਰ ਦੇ ਰੂਪ 'ਚ ਖਾ ਰਹੀ ਹੈ। ਇਸ ਲਈ ਮਾਇਆ ਦੇ ਪਰਥਾਏ ਅੱਜ ਜਿਹੜੇ ਵਿਚਾਰ ਸੀ ਤੁਹਾਨੂੰ ਕਿਵੇਂ ਲੱਗੇ ਕਮੈਂਟਾਂ ਦੇ ਵਿੱਚ ਦੱਸਿਓ, ਅੱਗੇ ਸ਼ੇਅਰ ਵੀ ਕਰ ਦਿਓ। ਕਦੇ ਵੀ ਇਹਦਾ ਮਾਣ ਨਹੀਂ ਕਰਨਾ, ਇਹ ਸਾਰਾ ਝੂਠ ਹੀ ਆ ਇਹਦਾ ਮਾਇਆ ਦਾ ਪਸਾਰਾ। ਬਾਣੀ ਦਾ ਬਚਨ ਸੁਣ ਲਓ, ਮਾਇਆ ਵੇਖ ਨਾ ਭੁੱਲ ਤੂੰ ਮਨਮੁਖ ਮੂਰਖਾ, ਚਲਦਿਆਂ ਨਾਲ ਨਾ ਚੱਲਈ ਸਭ ਝੂਠ ਦਰਬ ਲਖਾ, ਅਗਿਆਨੀ ਅੰਧ ਨਾ ਬੁੱਝਈ। ਪਰ ਕਹਿੰਦੇ ਅਗਿਆਨੀ ਅੰਨੇ, ਜਿਨ੍ਹਾਂ ਨੂੰ ਗਿਆਨ ਨਹੀਂ ਹੈ, ਸਮਝ ਨਹੀਂ ਹੈ, ਸੋਝੀ ਨਹੀਂ ਹੈ, ਜਿਹੜੇ ਗੁਰੂ ਨਾਲੋਂ ਪਰਮੇਸ਼ਰ ਨਾਲੋਂ ਟੁੱਟੇ ਹੋਏ ਹੈ, ਉਹ ਇਸ ਮਾਇਆ ਨੇ ਅੰਨੇ ਕੀਤੇ ਹੋਏ ਹੈ।
ਉਹਨਾਂ ਦੀ ਮੱਤ ਮਰ ਜਾਂਦੀ ਹੈ। ਤਾਂ ਵੀਰੋ, ਇਹ ਹੈ ਮਾਇਆ। ਬਚਿਆ ਕਿਵੇਂ ਜਾ ਸਕਦਾ ਹੈ? ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ। ਜਿਨ੍ਹਾਂ ਦੀ ਲਿਵ, ਜਿਨ੍ਹਾਂ ਦੀ ਸੁਰਤ ਪਰਮਾਤਮਾ ਨਾਲ ਜੁੜੀ ਰਹਿੰਦੀ ਹੈ, ਵਾਹਿਗੁਰੂ ਦੇ ਨਾਮ ਨਾਲ ਲੱਗੀ ਰਹਿੰਦੀ ਹੈ, ਗੁਰੂ ਦੇ ਸ਼ਬਦ ਨਾਲ ਜੁੜੀ ਰਹਿੰਦੀ ਹੈ, ਉਹ ਇਸ ਮਾਇਆ ਦੇ ਪ੍ਰਭਾਵ ਤੋਂ ਬਚਦੇ ਹੈ। ਕਹੈ ਨਾਨਕ ਪ੍ਰਸਾਦਿ ਜਿਨ੍ਹਾਂ ਲਿਵ ਲਾਗੀ, ਤਿੰਨੀ ਵਿੱਚੇ ਮਾਇਆ ਪਾਇਆ। ਨਹੀਂ ਤਾਂ ਮਹਾਰਾਜ ਬਾਣੀ ਵਿੱਚ ਬਚਨ ਕਰਦੇ ਆ, ਮਾਇਆ ਐਸੀ ਮੋਹਣੀ ਭਾਈ, ਜਿਤੇ ਜੀ ਤੇਤੇ ਡਹਿਕਾਈ। ਸਾਰੇ ਇਸ ਮਾਇਆ ਦੇ ਪਿੱਛੇ ਹੀ ਡੱਕ ਡੋਲੇ ਖਾਂਦੇ ਫਿਰਦੇ ਆ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਪਰਮੇਸ਼ਰ ਨੂੰ ਭੁਲਾਈ ਰੱਖਦੀ ਹੈ ਇਹ। ਕਿੰਚਿਤ ਪ੍ਰੀਤ ਨਾ ਉਪਜੈ ਜਨ ਕੋ, ਥੋੜ੍ਹੀ ਜਿੰਨੀ ਵੀ ਪ੍ਰੀਤ ਨਹੀਂ ਪੈਦਾ ਹੋਣ ਦਿੰਦੀ। ਜਨ ਕਹਾ ਕਰੈ ਵਿਚਾਰੇ, ਵਿਚਾਰੇ ਜੀਵ ਕੀ ਕਰਨ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਮਾਇਆ ਭੁਲਾ ਦਿੰਦੀ ਹੈ। ਧ੍ਰਿਗ ਤਨ ਧ੍ਰਿਗ ਧਨ ਧ੍ਰਿਗ ਇਹ ਮਾਇਆ ਧ੍ਰਿਗ ਧ੍ਰਿਗ ਮਤ ਬੁੱਧ ਫੰਨੀ। ਇਸ ਮਾਇਆ ਕੋ ਦ੍ਰਿੜ ਕਰ ਰੱਖੋ। ਇਹ ਤੁਹਾਨੂੰ ਬਹੁਤ ਮਜ਼ਬੂਤੀ ਨਾਲ ਇਹਨੂੰ ਕੰਟਰੋਲ ਕਰਨਾ ਪੈਣਾ ਤੇ ਦ੍ਰਿੜਤਾ ਦੇ ਨਾਲ। ਇਸ ਮਾਇਆ ਕੋ ਦ੍ਰਿੜ ਕਰ ਰੱਖੋ। ਜਿਵੇਂ ਆਪਾਂ ਕੋਈ ਚੀਜ਼ ਪੱਕੀ ਕਰ ਲੈਂਦੇ ਹਾਂ, ਮਹਾਰਾਜ ਕਹਿੰਦੇ ਦ੍ਰਿੜ ਸੰਕਲਪ ਕਰੋਗੇ ਤਾਂ ਹੈ। ਇਉਂ ਨਹੀਂ ਵੀ ਚੱਲ ਮਾੜਾ ਜਿਹਾ ਫੁਰਨਾ ਬਣਿਆ ਵੀ ਠੀਕ ਹੈ ਜੀ, ਹੁਣ ਆਪਾਂ ਧਿਆਨ ਰੱਖਾਂਗੇ, ਮਾੜੀ ਜਿਹੀ ਇੱਛਾ ਸ਼ਕਤੀ ਬਣਾ ਲਈ। ਦ੍ਰਿੜ ਸੰਕਲਪ ਕਰਨਾ ਪੈਣਾ, ਪੱਕਾ ਫੁਰਨਾ ਬਣਾਉਣਾ ਪੈਣਾ, ਫਿਰ ਤੁਸੀਂ ਇਹ 'ਤੇ ਕਾਬੂ ਪਾ ਸਕਦੇ ਆ। ਇਸ ਮਾਇਆ ਕੋ ਦ੍ਰਿੜ ਕਰ ਰਾਖੋ, ਬੰਧ ਆਪ ਬਚਨੀ। ਕਿਆ ਖੇਤੀ ਕਿਆ ਲੇਵਾ ਦੇਈ, ਪਰਪੰਚ ਝੂਠ ਗੁਮਾਨਾ। ਭਾਵੇਂ ਉਹ ਖੇਤੀਬਾੜੀ ਹੈ, ਭਾਵੇਂ ਉਹ ਮਹਾਰਾਜ ਕਹਿੰਦੇ ਵਪਾਰ ਹੈ, ਇਹ ਸਾਰਾ ਪਰਪੰਚ ਝੂਠ ਗੁਮਾਨਾ। ਇਹਦਾ ਸਾਰਾ ਪਸਾਰਾ ਝੂਠ ਦਾ ਹੀ ਹੈ। ਕਹੋ ਕਬੀਰ ਤੇ ਅੰਤ ਵਿਗੂਤੇ ਆਇਆ ਕਾਲ ਜਾਨਾ। ਅਖੀਰ ਨੂੰ ਮਨੁੱਖ ਦੀ ਜਦੋਂ ਮੌਤ ਆਉਂਦੀ ਹੈ, ਉਦੋਂ ਸਭ ਇਹਦਾ ਹੰਕਾਰ ਜੀਵ ਦਾ ਢੈਲਾ ਪੈ ਜਾਂਦਾ। ਜਦੋਂ ਮਰ ਜਾਂਦਾ ਹੈ, ਕੋਠੀਆਂ, ਕਾਰਾਂ, ਜ਼ਮੀਨ ਜਾਇਦਾਦ, ਬੈਂਕ ਬੈਲੈਂਸ ਜਿਹਦੇ ਮਾਣ ਕਰਦਾ ਹੁੰਦਾ, ਪੁੱਤਰ ਧੀਆਂ, ਸਭ ਕੁਝ ਇੱਥੇ ਰਹਿ ਜਾਂਦਾ। ਫਿਰ ਪਛਤਾਉਂਦਾ, ਅਖੀਰ ਨੂੰ ਖੁਆਰ ਹੁੰਦਾ। ਇਸ ਮਾਇਆ ਦੇ ਪਿੱਛੇ ਲੱਗ ਕੇ ਖੁਆਰੀ ਹੁੰਦੀ ਹੈ। ਪਰਮੇਸ਼ਰ ਨੂੰ ਨਾ ਭੁਲਾਈਏ। ਇਸ ਵਾਹਿਗੁਰੂ ਨੇ ਇਹ ਦਿੱਤੀ ਹੈ, ਇਹਦਾ ਸੁੱਖ ਲਈਏ, ਇਹਦੀ ਵਰਤੋਂ ਕਰੀਏ। ਮਾਇਆ ਗੁਜਰਾਨ ਹੈ। ਸੱਚੇ ਪਾਤਸ਼ਾਹ ਮਿਹਰ ਕਰੇ ਵੀ ਕੰਮ ਕੋਈ ਥੁੜੇ ਨਾ ਇਸ ਮਾਇਆ ਤੋਂ, ਤੇ ਬਹੁਤੀ ਇਹ ਜੁੜੇ ਨਾ ਤੇ ਖਾਲੀ ਕੋਈ ਮੁੜੇ ਨਾ, ਬਸ ਆਹ ਹੈ, ਗੁਜ਼ਾਰਾ ਚੱਲੀ ਜਾਵੇ। ਤੇ ਨਹੀਂ ਤਾਂ ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ। ਜਿਹਦੇ ਘਰੇ ਇਹ ਬਹੁਤ ਜ਼ਿਆਦੇ ਹੈ, ਉਹਨਾਂ ਨੂੰ ਤਾਂ ਚਿੰਤਾ ਲੱਗੀ ਰਹਿੰਦੀ ਹੈ ਇਹਦੀ, ਸਾਂਭੀਏ ਕਿੱਥੇ ਇਹਨੂੰ, ਟਿਕਾਈਏ ਕਿੱਥੇ ਇਹਨੂੰ, ਲੁਕੋਈਏ ਕਿਵੇਂ ਇਹਨੂੰ। ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਜਿਹਦੇ ਕੋਲੇ ਥੋੜ੍ਹੀ ਆ ਭਟਕਦਾ ਫਿਰਦਾ, ਬਹੁਤੀ ਹੋ ਜੇ। ਜਿਹਦੇ ਕੋਲੇ ਬਹੁਤੀ ਜ਼ਿਆਦਾ ਹੈ, ਉਹਨੂੰ ਚਿੰਤਾ ਦਾ ਰੋਗ ਲੱਗਿਆ ਹੋਇਆ, ਨੀਂਦ ਹੀ ਨਹੀਂ ਆਉਂਦੀ ਰਾਤ ਨੂੰ, ਗੋਲੀਆਂ ਲੈ ਲੈ ਸੌਂਦੇ ਵੱਡੇ ਲੋਕ, ਵੱਡੇ ਵੱਡੇ ਜੋਤੀਸ਼ਾ ਲੋਕ। ਚਿੰਤ ਕੋ ਵਿਆਪੈ ਚਿੰਤਾ ਰੋਗ। ਜਿਹੜੇ ਕਹਿੰਦੇ ਸੀ ਮਾਇਆ ਕਰਕੇ ਵੱਡੇ ਆ, ਐਵੇਂ ਭੁਲੇਖਾ ਨਾ ਖਾਇਆ ਕਰੀਏ ਫਲਾਨਾ ਵੱਡਾ ਹੈ ਮਾਇਆ ਕਰਕੇ। ਨਹੀਂ, ਮਹਾਰਾਜ ਕਹਿੰਦੇ ਵੱਡਾ ਤਾਂ ਉਹ ਹੈ ਜਿਹੜਾ ਵੱਡੇ ਨਾਲ ਜੁੜਿਆ ਹੋਇਆ, ਜਿਹੜਾ ਵੱਡੇ ਦੀ ਸਿਫਤ ਸਲਾਹ ਕਰਦਾ, ਵੱਡੇ ਦੇ ਗੁਣ ਗਾਉਂਦਾ ਹੈ। ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ। ਦੁ ਵਿਵਸਥਾ ਤੇ ਜੋ ਮੁਕਤਾ, ਸੋਈ ਸੁਹੇਲਾ ਭਾਲੀਐ। ਜਿਹੜਾ ਦੋਵਾਂ ਤੋਂ ਮੁਕਤ ਹੈ, ਨਾ ਬਹੁਤੀ ਜ਼ਿਆਦਾ ਨਾ ਥੋੜ੍ਹੀ ਹੈ, ਲੋੜਾਂ ਪੂਰੀਆਂ ਹੋ ਰਹੀਆਂ, ਗੁਜ਼ਾਰਾ ਹੋ ਰਿਹਾ ਤੇ ਪਰਮੇਸ਼ਰ ਨਾਲ ਜੁੜਿਆ ਹੋਇਆ, ਉਹ ਕਰਮਾਂ ਵਾਲਾ, ਭਾਗਾਂ ਵਾਲਾ। ਤੇ ਨਹੀਂ ਤਾਂ ਇਹ ਮਾਇਆ ਕੀ ਕਰਦੀ? ਮਹਾਰਾਜ ਕਹਿੰਦੇ ਭੁੱਖ ਹੀ ਅਗਾਂਹ ਹੋਰ ਵਧੀ ਜਾਂਦੀ ਹੈ। ਸਹਸ ਖਟੇ ਲੱਖ ਓਠ ਆਵੈ, ਹਜ਼ਾਰਾਂ ਕਮਾ ਲੈਂਦਾ, ਫਿਰ ਕਹਿੰਦਾ ਲੱਖ ਹੋ ਜੇ। ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਅਨਕ ਭੋਗ ਪੇਖਿਆ ਕੇ ਕਰੈ ਨ ਤ੍ਰਿਪਤਾਵੈ, ਖੱਪ ਖੱਪ ਮਰੈ। ਖੱਪ ਖੱਪ ਕੇ ਮਰੀ ਜਾਂਦੇ ਇਸ ਮਾਇਆ ਦੇ ਰਸਾਂ ਕਸਾਂ ਦੇ ਵਿੱਚ, ਅੰਨ੍ਹੇ ਬੋਲੇ ਕਰ ਦਿੰਦੀ ਹੈ। ਇਸ ਲਈ ਬਚਿਆ ਇੱਕੋ ਹੀ ਇੱਕ ਤਰੀਕਾ ਹੈ, ਉਹ ਹੈ ਗੁਰੂ ਦਾ ਸ਼ਬਦ, ਉਹ ਹੈ ਗੁਰੂ ਦਾ ਗਿਆਨ, ਉਹ ਹੈ ਗੁਰੂ ਦੀ ਬਾਣੀ ਦਾ ਉਪਦੇਸ਼। ਨਾ ਮਨ ਮਰੈ ਨਾ ਮਾਇਆ ਮਰੈ, ਜੋ ਕੁਛ ਕੀਆ ਸੋਈ ਜਾਣੈ। ਸ਼ਬਦ ਵਿਚਾਰ ਭਉ ਸਾਗਰ ਤਰੈ। ਗੁਰੂ ਦਾ ਸ਼ਬਦ ਤਾਰਦਾ ਮਨੁੱਖ ਨੂੰ, ਉਹ ਬੇੜਾ ਬੰਨੇ ਲਾਉਂਦਾ ਹੈ। ਤਾਂ ਹੀ ਆਖਿਆ ਬਾਣੀ ਵਿੱਚ ਮਹਾਰਾਜ ਜੀਆਂ ਨੇ, ਇਸ ਜਗ ਮੈਂ ਸ਼ਬਦ ਕਰਨੀ ਹੈ ਸਾਰ। ਸਾਰਿਆਂ ਤੋਂ ਸ੍ਰੇਸ਼ਟ ਕਰਨੀ, ਉੱਤਮ ਕਰਮ ਕਿਹੜਾ ਹੈ? ਆਪਣੀ ਸੁਰਤ ਨੂੰ ਗੁਰੂ ਦੇ ਸ਼ਬਦ ਨਾਲ ਜੋੜ ਕੇ ਗਿਆਨ ਪ੍ਰਾਪਤ ਕਰਨਾ। ਹੋਰ ਸਭ ਮਾਇਆ ਮੋਹ ਖੁਆਰ। ਇਸ ਜਗ ਮੈਂ ਸ਼ਬਦ ਕਰਨੀ ਹੈ ਸਾਰ। ਤੇ ਮਾਇਆ ਤੋਂ ਬਗੈਰ ਮਹਾਰਾਜ ਕਹਿੰਦੇ ਬਾਕੀ ਸਾਰਾ ਕੁੱਪ ਹਨੇਰਾ ਹੀ, ਅੰਧਕਾਰ ਹੀ ਹੈ। ਇਸ ਲਈ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਸੁਖਮਨੀ ਸਾਹਿਬ ਦੀਆਂ ਪੰਕਤੀਆਂ ਵੀ ਆਪਾਂ ਇਹ ਯਾਦ ਰੱਖੀਏ। ਅਨਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾ ਨਾ ਨੇਤ। ਜਿੰਨੇ ਵੀ ਮਹਾਰਾਜ ਕਹਿੰਦੇ ਮਾਇਆ ਦੇ ਰੰਗ ਆ, ਸਭ ਕੱਚੇ ਐ, ਨਾਸਵੰਤ ਹੈ, ਝੂਠੇ ਹੈ, ਕਦੇ ਵੀ ਇਹਨਾਂ ਦਾ ਮਾਣ ਨਾ ਕਰੋ। ਅਨਕ ਭਾਂਤ ਮਾਇਆ ਕੇ ਹੇਤ, ਸਰ ਪਰ ਹੋਵਤ ਜਾ ਨਾ ਨੇਤ, ਬਿਰਖ ਕੀ ਛਾਇਆ ਸਿਉ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਉਹ ਦਰਖਤ ਦੀ ਛਾਂ ਨਾਲ ਕੀ ਕਰੋਗੇ ਤੁਸੀਂ ਪਿਆਰ ਪਾ ਕੇ? ਉਹਨੇ ਖਤਮ ਹੋ ਜਾਣਾ।
ਚਲੀ ਜਾਣਾ ਉਹਨੇ, ਹੌਲੀ ਹੌਲੀ ਤੁਰੀ ਜਾਂਦੀ ਹੈ। ਇਸ ਲਈ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਸੁੱਖ ਦੇਣ ਵਾਲੀ ਹੈ ਪਰਮਾਤਮਾ ਦੀ ਪ੍ਰੀਤ। ਵਾਹਿਗੁਰੂ ਦੇ ਨਾਮ ਦੇ ਵਿੱਚ ਸੁੱਖ ਰੱਖਿਆ, ਜੇ ਕਿਤੇ ਨਾਮ ਨਾਲ ਸਾਡਾ ਪਿਆਰ ਬਣ ਜੇ। ਬਾਕੀ ਸਭ ਕੁਝ ਮਿੱਥਿਆ। ਮਿੱਥਿਆ ਤਨ ਧਨ ਕੁਟੰਬ ਸਬਾਇਆ। ਆਹ ਸਰੀਰ ਵੀ ਮਿੱਥਿਆ, ਇਹ ਵੀ ਅੱਗ 'ਚ ਸੜ ਜਾਣਾ। ਮਿੱਥਿਆ ਹਉਮੈ ਮਮਤਾ ਮਾਇਆ, ਮਿੱਥਿਆ ਰਾਜ ਜੋਬਨ। ਕਿੱਧਰ ਗਏ ਵੱਡੇ ਵੱਡੇ ਰਾਜਿਆਂ ਦੇ ਰਾਜ? ਮਾਇਆ ਦੇ ਬਲਬੂਤੇ ਕਿੱਡੇ ਕਿੱਡੇ ਰਾਜੇ ਰਾਜ ਕਰਕੇ ਇੱਥੋਂ ਤੁਰ ਗਏ। ਇਸ ਲਈ ਮਾਇਆ ਸੰਚ ਰਾਜੇ ਹੰਕਾਰੀ, ਮਾਇਆ ਸਾਥ ਨਾ ਚੱਲੈ ਪਿਆਰੀ, ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਮੈ ਕੋ ਸਾਥ ਨਾ ਸੰਗੀ। ਕੇਵਲ ਨਾਮ ਨੇ ਨਾਲ ਜਾਣਾ ਹੈ। ਮਿੱਥਿਆ ਹਉਮੈ ਮਮਤਾ ਮਾਇਆ, ਮਿੱਥਿਆ ਰਾਜ ਜੋਬਨ ਧਨ ਮਾਲ, ਮਿੱਥਿਆ ਕਾਮ ਕ੍ਰੋਧ ਬਿਕਰਾਲ, ਮਿੱਥਿਆ ਰਥ ਹਸਤੀ ਅਸਵ ਵਸਤਰਾ, ਮਿੱਥਿਆ ਰੰਗ ਸੰਗ ਮਾਇਆ ਪੇਖ ਹਸਤ, ਮਿੱਥਿਆ ਧਰੋਹ ਮੋਹ ਅਭਿਮਾਨ, ਮਿੱਥਿਆ ਆਪ ਸੁਪਰ ਕਰਤ।